ਦੇਖੋ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਮ ਆਦਮੀ ਪਾਰਟੀ ਦੇ ਸੁਪਰੀਮੋ ਰਵਿੰਦ ਕੇਜਰੀਵਾਲ ਤੇ ਸਮੁੱਚੀ ਆਮ ਆਦਮੀ ਪਾਰਟੀ ਨੂੰ ਇਹ ਸਵਾਲ ਕਰਦਾ ਕਿ ਕੀ ਪੰਜਾਬ ਦੀ ਰਾਜਨੀਤੀ ਹੈ ਜਿਹੜੀ ਉਹ ਮੁੱਦਿਆਂ ਤੇ ਹੋਣੀ ਚਾਹੀਦੀ ਹੈ ਜਾਂ ਪੰਜਾਬ ਦੀ ਰਾਜਨੀਤੀ ਸਿਰਫ ਤੇ ਸਿਰਫ ਦੂਸ਼ਣਬਾਜ਼ੀ ਤੇ ਬੇਬੁਨਿਆਦ ਬਿਆਨਾਂ ਦੇ ਉੱਤੇ ਹੋਣੀ ਚਾਹੀਦੀ ਪੰਜਾਬ ਦੇ ਕੋਰ ਇਸ਼ੂਸ ਤਾਂ ਨੇ ਗੈਂਗਸਟਰ ਡਰੱਗ ਪੰਜਾਬ ਦੇ ਸਿਰ ਤੇ ਚੜ ਰਿਹਾ ਕਰਜ਼ਾ ਤੇ ਮੁੱਖ ਮੰਤਰੀ ਭਗਵੰਤ ਮਾਨ ਰੂਜੇ ਨੇ ਸਿਰਫ ਸਿਆਸੀ ਤੂੰ ਤੂੰ ਮਹਿਮਨ ਦੇ ਵਿੱਚ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਪਿਛਲੇ 6 ਮਹੀਨਿਆਂ ਦੀ ਚਾਹੇ ਕੋਈ ਰੈਲੀ ਦੇ ਵਿੱਚ ਉਹਨਾਂ ਦਾ ਬਿਆਨ ਹੋਵੇ ਚਾਹੇ ਮੁੱਖ ਮੰਤਰੀ ਦੀ ਕੋਈ ਪ੍ਰੈਸ ਕਾਨਫਰੰਸ ਹੋਵੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਨਾ ਡਿਵੈਲਪਮੈਂਟ ਨੂੰ ਲੈ ਕੇ ਕੋਈ ਗੱਲ ਕੀਤੀ ਨਾ ਸੋਸ਼ਲ ਵੈਲਫੇਅਰ ਸਕੀਮਾਂ ਨੂੰ ਲੈ ਕੇ ਕੋਈ ਗੱਲ ਕੀਤੀ ਜੇ ਕੋਈ ਗੱਲ ਪਿਛਲੇ 6 ਮਹੀਨਿਆਂ ਦੇ ਵਿੱਚ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਬਦਨਾਮ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਕਿਦਾਂ ਕੂਟ ਪ੍ਰਚਾਰ ਕਰਨਾ ਹੈ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਿੱਜੀ ਤੌਰ ਤੇ ਕਿਸ ਤਰੀਕੇ ਹਮਲੇ ਕਰਨੇ ਨੇ ਮੁੱਖ ਮੰਤਰੀ ਸਾਹਿਬ ਇਹ ਮੰਨਸ਼ਾ ਸਾਫ ਹੈ ਇਹ ਸ਼੍ਰੋਮਣੀ ਅਕਾਲੀ ਦਲ ਤੋਂ ਲੈ ਕੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਤੁਸੀਂ ਸਿਆਸੀ ਰੰਜਿਸ਼ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਨੇ ਚਾਹੁੰਦੇ ਹੋ ਕਿਉਂਕਿ ਤੁਹਾਨੂੰ ਪਤਾ ਹੈ ਕਿ ਜੇ ਕਿਸੇ ਨੇ ਆਮ ਆਦਮੀ ਪਾਰਟੀ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦਾ ਸਾਹਬ ਲੈਣਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੈਣਾ ਪਰ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਮੁੱਖ ਮੰਤਰੀ ਦੀ ਚੇਅਰ ਦੀ ਕ੍ਰੈਡੀਬਿਲਟੀ ਕਿੱਥੇ ਜਾ ਰਹੀ ਹੈ ਕਿਉਂਕਿ ਇਕੱਲੀ ਭਗਵੰਤ ਮਾਨ ਸਾਹਿਬ ਦੀ ਗੱਲ ਨਹੀਂ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਤੇ ਹੁਣ ਕੱਲ ਮੁੱਖ ਮੰਤਰੀ ਸਾਹਿਬ ਪਰਸੋਂ ਗਏ ਹੋ ਸੀ ਦਿੱਲੀ ਅਮਿਤ ਸ਼ੀ ਅਮਿਤ ਸ਼ਾਹ ਜੀ ਨਾਲ ਕਰਕੇ ਆਏ ਨੇ ਮੀਟਿੰਗ ਤੇ ਜਿਸ ਤਰੀਕੇ ਦੀਆਂ ਉਹ ਤੋਂ ਬਾਅਦ ਫੋਟੋਆਂ ਸਾਹਮਣੇ ਆਈਆਂ ਨੇ ਵੀਡੀਓ ਸਾਹਮਣੇ ਆਈ ਹੈ ਕਿ ਉੱਥੇ ਕੋਈ ਮੁੱਖ ਮੰਤਰੀ ਦੇ ਹਾਲਾਤ ਸੀ ਕਿ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਕਿ ਮੁੱਖ ਮੰਤਰੀ ਨੇ ਅੰਦਰ ਪੰਜਾਬ ਦੀ ਕੋਈ ਗੱਲ ਕੀਤੀ ਹੋਣੀ ਔਰ ਮੈਂ ਬਹੁਤ ਆਪਣੇ ਸੂਤਰਾਂ ਦੇ ਆਧਾਰ ਤੇ ਔਰ ਬਹੁਤ ਜ਼ਿੰਮੇਵਾਰੀ ਨਾਲ ਇਹ ਦਾਅਵਾ ਕਰਦਾ ਕਿ ਜਿਹੜੇ ਮੁੱਖ ਸਕੱਤਰ ਸਾਹਿਬ ਪਿੱਛੇ ਖੜੇ ਹੋ ਕੇ ਮੁੱਖ ਮੰਤਰੀ ਨੂੰ ਇਹ ਦੱਸ ਰਹੇ ਸੀ ਕਿ ਆਹ ਗੱਲ ਕਹਿ ਦਿਓ ਆਹ ਗੱਲ ਕਹਿ ਦਿਓ ਉਹ ਮੁੱਖ ਸਕੱਤਰ ਸਾਹਿਬ ਸਿਰਫ 5 ਮਿੰਟ ਜਿਹੜੀ ਦੇਸ਼ ਦੇ ਗ੍ਰਹਿ ਮੰਤਰੀ ਤੇ ਚੀਫ ਮਿਨਿਸਟਰ ਦੇ ਵਿੱਚ ਮੀਟਿੰਗ ਹੋਈ ਹੈ ਉਹ ਸਿਰਫ 5 ਮਿੰਟ ਉਹ ਮੀਟਿੰਗ ਦਾ ਹਿੱਸਾ ਸੀ ਉਹ ਤੋਂ ਬਾਅਦ ਉਹਨਾਂ ਨੂੰ ਉੱਥੋਂ ਬਾਹਰ ਜਾਣ ਦੇ ਲਈ ਕਹਿਤਾ ਸੀ ਤੇ ਅੰਦਰ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਨੇ ਉਹ ਸਿਰਫ ਤੇ ਸਿਰਫ ਜਿਹੜੀ ਪੰਜਾਬ ਪੁਲਿਸ ਨੇ ਇੱਕ ਉਹ ਆਤਿਸ਼ੀ ਵਾਲੇ ਮਾਮਲੇ 'ਚ ਗਲਤ ਜਾਂਚ ਕਰਾ ਲਈ ਹੈ ਉਹਨੂੰ ਲੈ ਕੇ ਕਿ ਕਿਸ ਤਰੀਕੇ ਬਚਾਓ ਸਕਦਾ ਹੈ ਜਾਂ ਕੋਈ ਹੋਰ ਜਿਹੜੀਆਂ ਵੀਡੀਓਆਂ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਬਚਾਓ ਸਕਦਾ ਕਿਉਂਕਿ ਬਾਹਰ ਆ ਕੇ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਨੇ ਆਰਡੀਐਫ ਦੀ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਨੇ ਐਸਵਾਈਐਲ ਦੀ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਜਨਤਕ ਪਲੇਟਫਾਰਮ ਤੇ ਇਸ ਗੱਲ ਦਾ ਐਲਾਨ ਕੀਤਾ ਕਿ ਐਸਵਾਈਐਲ ਦਾ ਮਸਲਾ ਸੁਪਰੀਮ ਕੋਰਟ ਦੇ ਵਿੱਚ ਹੈ ਜਿਹੜਾ ਆਰਡੀਐਫ ਦਾ ਮਸਲਾ ਹੈ ਇਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਹਾਈ ਕੋਰਟ ਤੋ ਲਾਂਗੇ ਫਿਰ ਜਦੋਂ ਤੁਸੀਂ ਕੋਰਟਾਂ ਤੋਂ ਹੀ ਇਹ ਮਸਲੇ ਹੱਲ ਕਰਾਉਣ ਦੀ ਗੱਲ ਕਹਿ ਚੁੱਕੇ ਹੋ ਤਾਂ ਫਿਰ ਅੰਦਰ ਗ੍ਰਹਿ ਮੰਤਰੀ ਦੀ ਮੀਟਿੰਗ ਦੇ ਵਿੱਚ ਤੁਸੀਂ ਕੀ ਗੱਲ ਕੀਤੀ ਹੋਣੀ ਇਹ ਅੱਜ ਪੰਜਾਬ ਪਲੀ ਪਾਤੀ ਜਾਣਦਾ ਤੇ ਕੱਲ ਪਹੁੰਚ ਕੇ ਮਜੀਠੇ ਹੁਣ ਪੰਜਾਬ ਦੀ ਤਰਾਸਦੀ ਦੇਖੋ ਇਹ ਮੰਦ ਭਾਗੀ ਹੈ ਪੰਜਾਬ ਦੀ ਕਿਸਮਤ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਪੈਚ ਵਰਕ ਦਾ ਉਦਘਾਟਨ ਕਰਨ ਦੇ ਲਈ ਸਰਕਾਰੀ ਰੈਲੀਆਂ ਕਰਦੇ ਫਿਰਦੇ ਨੇ ਮੁੱਖ ਮੰਤਰੀ ਸਾਹਿਬ ਜੇ ਹਲਕਾ ਮਜੀਠਾ ਨੂੰ ਲੈ ਕੇ ਜਾਂ ਖਾਸ ਕਰਕੇ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕੋਈ ਘਬਰਾਹਟ ਹੈ ਤਾਂ ਉਹਨੂੰ ਸਰਕਾਰ ਦਾ ਕਰੋੜਾ ਰੁਪਿਆ ਐਸੀਆਂ ਰੈਲੀਆਂ ਤੇ ਪੈਚ ਵਰਕ ਦੀ ਸ਼ੁਰੂਆਤਾਂ ਤੇ ਖਰਚ ਕੇ ਇਹ ਪੰਜਾਬ ਦੀ ਭਲਾਈ ਨਹੀਂ ਹੋ ਰਹੀ ਇਹ ਪੰਜਾਬ ਦਾ ਇਹ ਗੱਲਾਂ ਦੇ ਵਿੱਚ ਨੁਕਸਾਨ ਹੋ ਰਿਹਾ ਤੇ ਦੂਜੇ ਪਾਸੇ ਜਿਹੜੇ ਅਫਸਰ ਨੇ ਖਾਸ ਕਰਕੇ ਡੀਪੀਆਰਓ ਨੇ ਮੈਂ ਸਮਝਦਾ ਕਿ ਅਫਸਰ ਸਰਕਾਰ ਦੇ ਦਬਾਅ niche ਚਾਹ ਪੁਲੂਸੀ ਦੀਆਂ ਹੱਦਾਂ ਟੱਪਦੇ ਜਾ ਰਹੇ ਨੇ ਕਿਉਂਕਿ ਉੱਥੇ ਕੱਲ ਡੀਪੀਆਰਓ ਸਾਹਿਬ ਕਹਿੰਦੇ ਜੀ ਹੁਣ ਮਜੀਠਾ ਦੇ ਵਿਧਾਇਕ ਤਲਬੀਰ ਸਿੰਘ ਗਿੱਲ ਸੰਬੋਧਨ ਕਰਨਗੇ ਮਤਲਬ ਕੀ ਪੰਜਾਬ ਦੇ ਵਿੱਚ 117 ਹਲਕੇ ਨੇ ਕਿ 118 ਸੋ ਜਿਹੜੇ ਡੀਪੀਆਰਓ ਇਹ ਸੱਤ ਤੱਕ ਜਾ ਰਹੇ ਨੇ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਕਿਉਂਕਿ ਲੋਕਾਂ ਨੇ ਤਾਂ ਉੱਥੇ ਬੀਬਾ ਗਨੀਬ ਕੌਰ ਮਜੀਠੀਆ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੂੰ ਚੁਣਿਆ ਤੇ ਅਫਸਰ ਇੰਨੀ ਚਾਪਲੂਸੀ ਦੀਆਂ ਹੱਦਾਂ ਟੱਪਰੇ ਨੇ ਕਿ ਇੱਕ ਬੰਦਾ ਜਿਹਨੂੰ ਚੁਣਿਆ ਵੀ ਨਹੀਂ ਜਿਹੜਾ ਹਲੇ ਵੋਟਾਂ 'ਚ ਵੀ ਕਦੇ ਮਜੀਠੇ ਤੋਂ ਖੜਾ ਨਹੀਂ ਹੋਇਆ ਉਹਨੂੰ ਵਿਧਾਇਕ ਦੱਸੀ ਜਾਂਦੇ ਨੇ ਤਾਂ ਐਸੇ ਅਫਸਰਾਂ ਦੇ ਖਿਲਾਫ ਮੁਖ ਸਕੱਤਰ ਸਾਹਿਬ ਐਲੀ ਤੁਸੀਂ ਕੋਈ ਐਕਸ਼ਨ ਲਓ ਤੇ ਨਾਲੇ ਭਗਵੰਤ ਮਾਨ ਜੀ ਜਿਹੜੇ ਉੱਥੇ ਦਾਅਵੇ ਕਰਦੇ ਨੇ ਕਿ ਜੀ ਹਰਾ ਪੈਨ ਚੱਲਣ ਲਾ ਦੂੰ ਤੇ ਹਾਸੋ ਵੀ ਨਹੀਂ ਗੱਲ ਐ ਮੁੱਖ ਮੰਤਰੀ ਸਾਹਿਬ ਪੈਨ ਤਾਂ ਹਲੇ ਤੁਹਾਡਾ ਤੁਹਾਡੀ ਮਰਜ਼ੀ ਨਾਲ ਨਹੀਂ ਚੱਲਦਾ ਤੁਹਾਡੇ ਵੀ ਸਾਰੇ ਫੈਸਲੇ ਦਿੱਲੀ ਕਰਦੀ ਐ ਹੁਣ ਤਾਂ ਤੁਹਾਡੇ ਫਾਰਮਰ ਬੁਲਾਰੇ ਤੇ ਲੀਡਰ ਸਿੱਧੇ ਆ ਕੇ ਚੈਨਲਾਂ ਤੇ ਕਹਿੰਦੇ ਨੇ ਕਿ ਜੀ ਮੁੱਖ ਮੰਤਰੀ ਇਕੱਲਾ ਸੰਗਰੂਰ ਜ਼ਿਲ੍ਹੇ ਦਾ ਡੀਸੀ ਤੇ ਐਸਐਸਪੀ ਲਾ ਸਕਦਾ ਐ ਇਹ ਤੋਂ ਵੱਧ ਕੇ ਮੁੱਖ ਮੰਤਰੀ ਦੀ ਪੰਜਾਬ 'ਚ ਕੋਈ ਪਾਵਰ ਨਹੀਂ ਸੋ ਜੇ ਮੁੱਖ ਮੰਤਰੀ ਆਪ ਹੀ ਕੋਈ ਫੈਸਲਾ ਨਹੀਂ ਲੈ ਸਕਦੇ ਉਹ ਕਿਸੇ ਨੂੰ ਕੀ ਫੈਸਲੇ ਲੈਣ ਦੇ ਯੋਗ ਬਣਾ ਦੇਣਗੇ ਲੋਕਾਂ ਦੇ ਸਾਹਮਣੇ ਤੇ ਮੁੱਖ ਮੰਤਰੀ ਸਾਹਿਬ ਗੱਲਾਂ ਅਸੀਂ ਆ ਕੇ ਮੁਰਕ ਢਕ ਕੇ ਕਰਦੇ ਆ ਬੇਅਦਬੀਆਂ ਕੱਲ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਐਡਮਿਸ਼ਨ ਹੈ ਜਿਹੜਾ ਉਹ ਮਜੀਠਾ ਦੀ ਰੈਲੀ 'ਚ ਕੀਤਾ ਕਿ ਜੀ ਜੇ ਆਤਾਲੀ ਦਲ ਦੀ ਸਰਕਾਰ ਆ ਗਈ ਉਰੇ ਬੇਅਦਬੀਆਂ ਸ਼ੁਰੂ ਹੋ ਜਾਣਗੀਆਂ ਮੁੱਖ ਮੰਤਰੀ ਸਾਹਿਬ 2014 ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਪੈਰ ਰੱਖਿਆ ਤੇ ਉਸੇ ਦਿਨ ਤੋਂ ਲੈ ਕੇ ਇਹ ਬੇਅਦਬੀਆਂ ਪੰਜਾਬ ਦੇ ਵਿੱਚ ਸ਼ੁਰੂ ਹੋਈਆਂ ਨਹੀਂ ਕਦੇ ਕੌਮ ਦੇ ਉੱਤੇ ਹਮਲੇ ਬਥੇਰੇ ਹੋਏ ਸਿੱਧੇ ਹਮਲੇ ਹੋਏ ਕਾਂਗਰਸ ਨੇ ਅਕਾਲ ਤਖਤ ਸਾਹਿਬ ਧਹਿ-ਢੇਰੀ ਕੀਤਾ ਸਿੱਧਾ ਹਮਲਾ ਕੀਤਾ ਜ਼ਾਲਮ ਸਰਕਾਰਾਂ ਨੇ ਕੀਤੇ ਪਰ ਇਹ ਪਿੱਠ ਦੇ ਵਿੱਚ ਛੁਰਾ ਇਹ ਲੁਕਵੇਂ ਢੰਗ ਨਾਲ ਹਮਲੇ ਇਹ ਆਮ ਆਦਮੀ ਪਾਰਟੀ ਜਿਸ ਦਿਨ ਦੀ ਪੰਜਾਬ ਦੇ ਵਿੱਚ ਆਈ ਹੈ ਉਸ ਦਿਨ ਤੋਂ ਇਹ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤੇ ਸਟੇਜ ਤੇ ਖੜ ਕੇ ਸ਼ਰੋਮਣੀ ਅਕਾਲੀ ਦਲ ਦੇ ਬਾਰੇ ਤਾਂ ਪੰਜਾਬ ਦੇ ਮੁੱਖ ਮੰਤਰੀ ਬਹੁਤ ਗੱਲਾਂ ਕਰਦੇ ਨੇ ਪਰ ਲੋਕਾਂ ਨੂੰ ਨਾਲ ਇਹ ਕਿਉਂ ਨਹੀਂ ਦੱਸਦੇ ਕਿ ਅੱਜ ਤੱਕ ਜੇ ਕਿਸੇ ਪੋਲਿਟੀਕਲ ਬੰਦੇ ਨੂੰ ਬੇਦਬੀਆਂ ਦੇ ਕੇਸ ਦੇ ਵਿੱਚ ਸਜ਼ਾ ਹੋਈ ਹੈ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਜਾਦਵ ਨੂੰ ਹੋਈ ਹੈ ਜਿਹਨੂੰ ਬਚਾਉਣ ਦਾ ਅੱਡੀ ਚੋਟੀ ਦਾ ਜ਼ੋਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆ ਚਾਹੇ ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਹੈ ਹਰਪਾਲ ਚੀਮਾ ਜੀ ਨੇ ਲਾਇਆ ਹਰਜੋਤ ਬੈਂਸ ਨੇ ਲਾਇਆ ਭਗਵੰਤ ਮਾਨ ਸਾਹਿਬ ਤਾਂ ਮੁੱਖ ਮੰਤਰੀ ਨੇ ਜ਼ੋਰ ਤਾਂ ਉਹਨਾਂ ਦਾ ਵੀ ਪੂਰਾ ਲੱਗਿਆ ਕੇਸ ਦੇ ਤੁਸੀਂ ਇਹ ਕੇਸ ਵਿਡਰਾਅ ਕਰਨ ਤੱਕ ਅਦਾਲਤਾਂ 'ਚ ਗਏ ਉਹਦਾ ਧੰਨਵਾਦ ਕਰਦੇ ਆ ਜੱਜ ਸਾਹਿਬ ਦਾ ਜਿਨ੍ਹਾਂ ਨੇ ਕਿਹਾ ਕਿ ਨਰੇਸ਼ যাদব ਦੇ ਖਿਲਾਫ ਸਬੂਤ ਬਹੁਤ ਨੇ ਉਹਨੂੰ ਸਜ਼ਾ ਹੋਈ ਇਹ ਉਹੀ ਨਰੇਸ਼ যাদਬ ਹੈ ਜਿਹਨੂੰ ਅਕਾਲੀ ਦਲ ਦੀ ਸਰਕਾਰ ਨੇ ਫੜਿਆ ਸੀ ਤੇ ਕੋਰਟ ਨੇ ਸਜ਼ਾ ਦਿੱਤੀ ਤੇ ਸਟੇਜਾਂ ਤੇ ਬੇਅਦਬੀ ਨੂੰ ਲੈ ਕੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਬਿਆਨ ਦਿੰਦੇ ਨੇ ਤਾਂ ਇਹ ਗੱਲਾਂ ਕਿਉਂ ਭੁੱਲ ਜਾਂਦੇ ਨੇ ਮੁੱਖ ਮੰਤਰੀ ਸਾਹਿਬ ਦੂਜੀ ਬੇਅਦਬੀ ਦੀ ਜੇ ਮੈਂ ਗੱਲ ਕਰਾਂ ਫੋਟੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਡੇਰਾ ਸਰਸਾ ਬੇਅਦਬੀ ਦਾ ਦੋਸ਼ੀ ਹੈ ਜੇ ਡੇਰਾ ਸਰਸਾ ਬੇਦਬੀ ਦੇ ਕੇਸਾਂ ਦਾ ਦੋਸ਼ੀ ਹੈ ਫਿਰ ਲੁਕਵੇਂ ਢੰਗ ਨਾਲ ਡੇਰਾ ਸਰਸਾ ਨਾਲ ਹੱਥ ਕਿਉਂ ਮਲਾਇਆ ਜਾ ਰਿਹਾ ਹੈ ਉਹ ਪਹਿਲਾਂ ਤਾਂ ਆਪਣੇ ਕੇਸ ਪੰਜਾਬ ਤੋਂ ਬਾਹਰ ਟਰਾਂਸਫਰ ਕਰਾ ਗਏ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਆ ਮੈਂ ਕੋਰਟ ਦੇ ਆਰਡਰ ਦੀ ਗੱਲ ਕਰ ਰਿਹਾ 29 4 2025 ਨੂੰ ਪੰਜਾਬ ਦੀ ਸਰਕਾਰ ਨੇ ਡੇਰਾ ਸਰਸਾ ਦੇ ਹੱਕ ਦੇ ਵਿੱਚ ਉੱਥੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਤੇ ਉਹਦੇ ਕੇਸ ਸਟੇ ਕਰਾਏ ਨੇ ਤੇ ਮੁੱਖ ਮੰਤਰੀ ਸਟੇਜਾਂ ਤੇ ਖੜੇ ਹੋ ਕੇ ਬੇਅਦਬੀ ਦੀਆਂ ਗੱਲਾਂ ਕਰਦੇ ਨੇ ਤੇ ਤੀਸਰੀ ਬੇਅਦਬੀ ਦੀ ਗੱਲ ਮੈਂ ਮੁੱਖ ਮੰਤਰੀ ਸਾਹਿਬ ਕਰਾਂ ਜਿਹੜਾ ਅੱਜ ਦਾ ਸਭ ਤੋਂ ਵੱਡਾ ਇਸ਼ੂ ਹੈ ਉਹ ਇਸ਼ੂ ਹੈ ਜੋ ਆਤਿਸ਼ੀ ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ ਤੇ ਵਿਰੋਧੀ ਧਿਰ ਦੇ ਨੇਤਾ ਉਹਨੇ ਜਿਸ ਤਰੀਕੇ ਦੀ ਭੱਦੀ ਸ਼ਬਦਾਵਲੀ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਵਰਤੀ ਤੇ ਪੰਜਾਬ ਦੇ ਮੁੱਖ ਮੰਤਰੀ ਉਸ ਬੇਅਦਬੀ ਨੂੰ ਆਤਿਸ਼ੀ ਦੇ ਹੱਕ ਦੇ ਵਿੱਚ ਜਾ ਕੇ ਖੜੇ ਨੇ ਆਤਿਸ਼ੀ ਦੇ ਖਿਲਾਫ ਐਕਸ਼ਨ ਦੀ ਤਾਂ ਕੀ ਮੰਗ ਕਰਨੀ ਸੀ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀ ਸਰਕਾਰ ਦੀ ਦੁਰਵਰਤੋਂ ਕਰਕੇ ਆਤਿਸ਼ੀ ਨੂੰ ਬਚਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਿਹਦਾ ਉਦਾਹਰਣ ਹੈ ਕਿ ਜਲੰਧਰ ਦੇ ਵਿੱਚ ਇੱਕ ਐਫਆਈਆਰ ਦਰਜ ਕੀਤੀ ਗਈ ਮਤਲਬ ਕਮਾਲ ਹੋ ਗਈ ਭਗਵੰਤ ਮਾਨ ਸਾਹਿਬ ਕਮਾਲ ਹੋ ਗਈ ਵਿਧਾਨ ਸਭਾ ਦਿੱਲੀ ਦੇ ਵਿੱਚ ਆਤਿਸ਼ੀ ਜਿਹਦੇ ਗੁਰੂ ਸਹਿਬਾਨਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਉਹ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੁਖ ਦਫਤਰ ਦਿੱਲੀ ਕਪਿਲ ਮਿਸ਼ਰਾ ਦਿੱਲੀ ਦੇ ਬੀਜੇਪੀ ਦਾ ਮੁਖ ਦਫਤਰ ਦਿੱਲੀ ਤੇ ਦੱਸੋ ਜੀ ਥੋੜੀ ਪੰਜਾਬ ਪੁਲਿਸ ਨੇ ਜਲੰਧਰ ਦੇ ਕਮਿਸ਼ਨਰ ਸਾਹਿਬ ਨੇ ਜਰਿਸਡਿਕਸ਼ਨ ਜਲੰਧਰ ਦੀ ਕਿਵੇਂ ਬਣਾ ਲਈ ਔਰ ਇੱਕ ਦਿਨ ਚ ਐਫਐਸਐਲ ਤੋਂ ਰਿਪੋਰਟ ਵੀ ਕਰਾ ਲਈ ਉਹੀ ਐਸਐਸ ਨਗਰ ਮੋਹਾਲੀ ਜਿਹੜੀ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਹੈ ਜਿਨੇ ਕੇ ਵਿਜੇ ਸਿੰਘਲਾ ਜੀ ਨੂੰ ਕਲੀਨ ਚਿੱਟ ਦਵਾਈ ਹੈ ਉਹ ਐਫਐਸਐਲ ਇੱਕ ਦਿਨ ਚ ਆਤਿਸ਼ੀ ਨੂੰ ਕਹਦੇ ਕਿ ਜੀ ਵੀਡੀਓ ਨਾਲ ਛੇੜਛਾੜ ਹੋਈ ਹੈ ਤੇ ਹੁਣ ਜਦੋਂ ਦਿੱਲੀ ਦੇ ਵਿਧਾਨ ਸਭਾ ਦੇ ਸਪੀਕਰ ਨੇ ਉਹਦੀ ਜਾਂਚ ਕਰਾਈ ਉਹ ਵੀਡੀਓ ਸਹੀ ਪਾਈ ਗਈ ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਦੱਸਣ ਕਿ ਕਿਉਂ ਪੰਜਾਬ ਦੇ ਵਿੱਚ ਇਹ ਜਿਹੜੀ ਸਬੂਤ ਮਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਪੰਜਾਬ ਪੁਲਿਸ ਦੀ ਦੁਰਵਰਤੋਂ ਹੋਈ ਹੈ ਤੇ ਅੱਜ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੁਹਾਡੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਕਿਉਂ ਇਹ ਅਫੈਂਸ ਕੀਤਾ ਗਿਆ ਇਹ ਕ੍ਰਿਮੀਨਲ ਕਾਂਸਪਰੇਸੀ ਪੰਜਾਬ ਪੁਲਿਸ ਨੇ ਰਚੀ ਇੱਕ ਦਿੱਲੀ ਦੀ ਦੋਸ਼ੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਝੂਠੀ ਐਫਐਸਐਲ ਦੀ ਰਿਪੋਰਟ ਲਈ ਗਈ ਤਾਂ ਕੀ ਇਹ ਬੇਅਦਬੀ ਨੇ ਪੰਜਾਬ ਨੂੰ ਸ਼ਰਮਸਾਰ ਨਹੀਂ ਕੀਤਾ ਮੁੱਖ ਮੰਤਰੀ ਸਾਹਿਬ ਤੇ ਤੁਹਾਡੀ ਪੁਲਿਸ ਕਰ ਕੀ ਰਹੀ ਹੈ ਤੁਹਾਡੀ ਪੁਲਿਸ ਜਾ ਕੇ ਵੱੜ ਰਹੀ ਹੈ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਤੁਹਾਡੀ ਪੁਲਿਸ ਸੱਚਕੰਡ 'ਚ ਜਾ ਕੇ ਗੁਰੂ ਸਾਹਿਬ ਦੇ ਸਰੂਪਾਂ ਦੀ ਫਰੋਲਾ ਫਰੋਲੀ ਕਰਨਾ ਚਾਹੁੰਦੀ ਹੈ ਤੇ ਦੂਜੇ ਹੱਥ ਜਿਹੜੇ ਬੇਅਦਬੀ ਦੇ ਦੋਸ਼ੀ ਨੇ ਚਾਹੇ ਪਰੋਂ ਨਰੇਸ਼ যাদব ਹੋਵੇ ਚਾਹੇ ਬੇਅਦਬੀ ਦੇ ਦੋਸ਼ਾਂ ਦੇ ਵਿੱਚ ਡੇਰਾ ਸਰਸਾ ਹੋਵੇ ਚਾਹੇ ਆਤਿਸ਼ੀ ਹੋਵੇ ਤੇ ਪੰਜਾਬ ਸਰਕਾਰ ਨੇ ਤਾਂ ਸਾਰਿਆਂ ਦੇ ਨਾਲ ਇਕੱਲੇ ਹੱਥ ਹੀ ਨਹੀਂ ਮਲਾਏ ਉਹਨਾਂ ਨੂੰ ਬਚਾਉਣ ਦੀ ਜਿੰਨੀ ਪੁਰਜ਼ੋਰ ਕੋਸ਼ਿਸ਼ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਕਰ ਸਕਦੀ ਸੀ ਇਹਦੇ ਬਾਰੇ ਸਪਸ਼ਟ ਤੌਰ ਤੇ ਮੇਰਾ ਚੈਲੰਜ ਹੈ ਕਿ ਸਾਹਮਣੇ ਆ ਕੇ ਜਵਾਬ ਦਿਓ ਕਿਉਂਕਿ ਕੋਰਟ ਦੇ ਡਾਕੂਮੈਂਟ ਨੇ ਅਗਰ ਤੁਸੀਂ ਕੋਰਟ ਦੇ ਵਿੱਚ ਜਾ ਕੇ ਦੇਰ ਆ ਸਰਸਾ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਤਾਂ ਅਦਾਲਤ ਦੇ ਜਿਹੜੇ ਆਰਡਰ ਨੇ ਇਹ ਉਹਨਾਂ ਦੇ ਵਿੱਚ ਦਰਜ ਹੈ ਜੇ ਨਰੇਸ਼ ਯਾਦਵ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਅਦਾਲਤ ਦੇ ਵਿੱਚ ਰਿਟਨ ਪ੍ਰੋਸੀਕਿਊਸ਼ਨ ਨੇ ਫਾਈਲ ਕੀਤਾ ਕਿ ਅਸੀਂ ਕੇਸ ਵਿਡਰੋ ਕਰਨਾ ਚਾਹੁੰਦੇ ਹਾਂ ਜੇ ਹਾਤਿਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਹੋਈ ਹੈ ਤਾਂ ਉਹ ਵੀ ਤੁਸੀਂ ਔਨ ਰਿਕਾਰਡ ਜਿਹੜੀ ਇੱਕ ਜਾਲੀ ਰਿਪੋਰਟ ਤਿਆਰ ਕਰਾਈ ਜਿਹੜਾ ਕਿ ਹੁਣ ਸੱਚ ਦਾ ਪਰਦਾ ਫਾਸ਼ ਹੋ ਗਿਆ ਕਿ ਉਹ ਬਿਲਕੁਲ ਸਹੀ ਵੀਡੀਓ ਹੈ ਤੇ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਤੁਸੀਂ ਇਲਜ਼ਾਮ ਲਾਓ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਰੀ ਸਾਹਿਬ ਤੇ ਤੀਸਰੀ ਜਿਹੜੀ ਮੈਂ ਅੱਜ ਗੱਲ ਉਰੇ ਕਰਨੀ ਚਾਹੁੰਨਾ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਨਾ ਕਿ ਇਹ ਜਿਹੜਾ ਗੈਂਗਸਟਰਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੇ ਹਾਥੀ ਤੇ ਦੰਦ ਖਾਣਦੇ ਹੋਰ ਤੇ ਦਿਖਾਉਣਦੇ ਹੋਰ ਕਿਉਂ ਨੇ ਇੱਕ ਪਾਸੇ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਜੀ ਇੱਕ ਹਫ਼ਤੇ 'ਚ ਪੰਜਾਬ 'ਚੋਂ ਗੈਂਗਸਟਰ ਖਤਮ ਕਰ ਦੇਣੇ ਤੇ ਉਸ ਬਿਆਨ ਦਿੱਤੇ ਨੂੰ ਅੱਜ ਕਈ ਮਹੀਨੇ ਬੀਤ ਗਏ ਤੇ ਪੰਜਾਬ ਦੇ ਹਾਲਾਤ ਕੀ ਨੇ ਪੰਜਾਬ ਦੇ ਵਿੱਚ ਤਾਂ ਸਿੱਧੀਆਂ ਸਰਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਦੇ ਵਰਕਰ ਮੈਨੂੰ ਇਹ ਦੱਸਣ ਕਿ ਉਹ ਆਗ ਹੈ ਜਿਹੜੀ ਇਹ ਜਿਹੜੀ ਗੈਂਗਸਟਰ ਦੀ ਆਗ ਹੈ ਇਹ ਤਾਂ ਹੁਣ ਆਮ ਆਦਮੀ ਪਾਰਟੀ ਦੇ ਆਪਣੇ ਘਰਾਂ ਤੱਕ ਪਹੁੰਚ ਗਈ ਜਿਹੜੇ ਸਰਪੰਚ ਸਾਹਿਬ ਦਾ ਬਲਟੋਏ ਕਤਲ ਹੋਇਆ ਉਹ ਤਾਂ ਆਮ ਆਦਮੀ ਪਾਰਟੀ ਦੇ ਸਰਪੰਚ ਸੀ ਉਹ ਤਾਂ ਉਹੀ ਬਦਲਾ ਦੇ ਹਾਮੀ ਸੀ ਜਿਹੜੇ ਬਦਲਾ ਦੇ ਹਾਮੀਆਂ ਨੇ 92 ਸੀਟਾਂ ਲੈਂਦੀਆਂ ਇਹ ਸਰਪੰਚ ਸਾਹਿਬ ਦਾ ਕਤਲ ਕੋਈ ਰਵਾਇਤੀ ਪਾਰਟੀਆਂ ਦੀ ਸਰਕਾਰ 'ਚ ਨਹੀਂ ਹੋਇਆ ਇਹ ਸਰਪੰਚ ਸਾਹਿਬ ਦਾ ਕਤਲ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਚ ਸ਼ਰੈ ਆਮ ਇੱਕ ਵਿਆਹ ਦੇ ਵਿੱਚ ਸਿਰ ਚ ਗੋਲੀ ਮਾਰ ਕੇ ਤੇ ਉਹ ਆਮ ਆਦਮੀ ਪਾਰਟੀ ਅਦਾਲਤਾਂ ਦੇ ਵਿੱਚ ਤਾਂ ਗੈਂਗਸਟਰਾਂ ਨਾਲ ਹੱਥ ਮਿਲਾ ਰਹੀ ਔਰ ਇਹ ਕੋਈ ਮੈਂ ਇਲਜ਼ਾਮ ਨਹੀਂ ਲਾ ਰਿਹਾ ਮੈਂ ਚੈਲੰਜ ਕਰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਚੈਲੰਜ ਕਰਦਾ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੂੰ ਲੀਡਰਾਂ ਨੂੰ ਕਿ ਪੰਜਾਬ ਨੂੰ ਆ ਕੇ ਇਹ ਗੱਲ ਦੱਸੋ ਕਿ ਜਿਹੜਾ ਜੱਗੂ ਭਗਵਾਨਪੁਰੀ ਹੈ ਜਿਹਨੂੰ ਤਰਨ ਤਾਰਨ ਦੀ 22 ਇਲੈਕਸ਼ਨ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੰਜਾਬ ਲੈ ਕੇ ਆਏ ਸੀ ਮਤਲਬ ਉਹ ਅਸਾਮ ਦੀ ਜੇਲ੍ਹ ਤੋਂ ਪੰਜਾਬ ਲਿਆਂਦਾ 22 ਇਲੈਕਸ਼ਨ ਦੇ ਵਿੱਚ ਉਹਦੀ ਮਦਦ ਲਈ ਤੇ ਉਸ ਤੋਂ ਬਾਅਦ ਮੁਹਾਲੀ ਦੀ ਕੋਰਟ ਦੇ ਵਿੱਚ ਜਾ ਕੇ ਪੰਜਾਬ ਦੀ ਸਰਕਾਰ ਸਟੇਟਮੈਂਟ ਕੀ ਦੇ ਰਹੀ ਹੈ ਕਿ ਜੀ ਸਾਡੇ ਕੋਲੇ ਜੱਗੂ ਭਗਵਾਨਪੁਰੀਏ ਦੇ ਖਿਲਾਫ ਕੋਈ ਸਬੂਤ ਨਹੀਂ ਜੱਗੂ ਭਗਵਾਨਪੁਰੀਏ ਨੂੰ ਡਿਸਚਾਰਜ ਕਰ ਦਿਓ ਮਤਲਬ ਗੁਰੂ ਸਬਾਨਾ ਦੀ ਤਲਾਸ਼ੀ ਲੈਣੀ ਹੈ ਗੁਰੂ ਘਰਾਂ ਚ ਜਾ ਕੇ ਸਾਡੀ ਪੁਲਿਸ ਜਿਹੜੇ ਗੁਰਸਿੱਖ ਵੀ ਨਹੀਂ ਉਹ ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਦਿੰਦੇ ਨੇ ਮੁੱਖ ਮੰਤਰੀ ਨੇ ਗੋਲਕਾਂ ਦਾ ਹਿਸਾਬ ਲੈਣਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਬਜਟ 1300 ਕਰੋੜ ਦਾ ਹੈ ਤੇ ਬਹੁਤ ਸੁਚੱਜੇ ਪ੍ਰਬੰਧ ਉਹ ਗੁਰੂ ਧਾਮਾਂ ਦੇ ਚਲਾਰੀ ਹੈ ਤੇ ਬਹੁਤ ਸੋਨਾ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਤੇ ਚੁਣੀ ਹੋਈ ਸੰਸਥਾ ਹੈ ਤੇ ਮੁੱਖ ਮੰਤਰੀ ਜਿਹੜੇ 2.5 ਲੱਖ ਕਰੋੜ ਜਿਹੜੀ ਸਰਕਾਰ ਦਾ ਬਜਟ ਹੈ ਜਿਹੜਾ ਕਰਜ਼ਾ ਸਾਡੇ 4 ਲੱਖ ਕਰੋੜ ਚੜ ਗਿਆ ਉਹਦੀ ਗੱਲ ਨਹੀਂ ਕਰਦੇ ਮਤਲਬ ਗੋਲਕਾਂ ਦਾ ਪੈਸਾ ਤਾਂ ਜਨਤਾ ਦਾ ਪੈਸਾ ਤੇ ਕੀ ਗੱਲ ਪੰਜਾਬ ਸਰਕਾਰ ਦਾ ਪੈਸਾ ਨਿੱਜੀ ਪੈਸਾ ਮੁੱਖ ਮੰਤਰੀ ਸਾਹਿਬ ਉਹ ਜਿੱਥੇ ਮਰਜ਼ੀ ਵਰਤ ਸਕਦੇ ਆ ਸੋ ਉਹ ਗੈਂਗਸਟਰਾਂ ਦੇ ਖਿਲਾਫ ਅਸੀਂ ਕਾਰਵਾਈ ਨਹੀਂ ਕਰਨੀ ਗੁਰਧਾਮਾਂ ਦੇ ਵਿੱਚ ਪੁਲਿਸ ਵਾਰਡ ਨਹੀਂ ਹੈ ਤੇ ਗੈਂਗਸਟਰ ਦੇ ਖਿਲਾਫ ਅਸੀਂ ਜਾ ਕੇ ਕਹਿੰਨੇ ਆ ਕਿ ਜੀ ਸਾਡੇ ਕੋਲੇ ਕੋਈ ਸਬੂਤ ਨਹੀਂ ਇਹਨੂੰ ਡਿਸਚਾਰਜ ਕਰ ਦਿਓ ਤੇ ਹਾਲਾਤ ਕੀ ਨੇ ਮੁੱਖ ਮੰਤਰੀ ਸਾਹਿਬ ਪਿਛਲੇ 20 ਦਿਨਾਂ ਦੇ ਵਿੱਚ ਪੰਜਾਬ 'ਚ 6 ਵੱਡੀਆਂ ਵਾਰਦਾਤਾਂ ਹੋਈਆਂ ਭੀੜ-ਪਾੜ ਵਾਲੀ ਜਗ੍ਹਾ ਚਾਹੇ ਕਬੱਡੀ ਪ੍ਰਮੋਟਰ ਹੋਣ ਚਾਹੇ ਕ ਹਾਈ ਕੋਰਟ ਦੇ ਵਕੀਲ ਆ ਉਹਨਾਂ ਦੀ ਪਤਨੀ ਦਾ ਕਤਲ ਹੋਵੇ ਚਾਹੇ ਬਲਟੋਹੇ ਪਿੰਡ ਸਰਪੰਚ ਦਾ ਕਤਲ ਹੋਵੇ ਗੈਂਗਸਟਰਾਂ ਨੇ ਤਾਂ ਪੰਜਾਬ ਦੇ ਹਾਲਾਤ ਬਣਾ ਰੱਖੇ ਨੇ ਉਰੇ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਇੰਡਸਟਰੀ ਪੰਜਾਬ ਤੋਂ ਬਾਹਰ ਭੱਜ ਰਹੀ ਹੈ ਤੇ ਸਾਡੀ ਪੰਜਾਬ ਦੀ ਪੁਲਿਸ ਜਿਹਦਾ ਕੰਮ ਕੱਲਾ ਗੁਰੂ ਦੀ ਗੋਲਕ ਹੁਣ ਸਰਕਾਰ ਨੂੰ ਲੁੱਟ ਕੇ ਦੇਣਾ ਜਾਂ ਗੁਰਦੁਆਰਾਂ ਵਿੱਚ ਦਖਲਅੰਦਾਜ਼ੀ ਕਰਨੀ ਹੈ ਉਹ ਜਾ ਕੇ ਅਦਾਲਤ 'ਚ ਕਹਵੇ ਕਹ ਜੀ ਗੈਂਗਸਟਰਾਂ ਦੇ ਖਿਲਾਫ ਕੋਈ ਸਬੂਤ ਨਹੀਂ ਤਾਂ ਇਹਦੀ ਜਵਾਬ ਦੇਈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅਜੇ ਥੋੜੀ ਬਣਦੀ ਐ ਤੁਹਾਨੂੰ ਸਾਹਮਣੇ ਆ ਕੇ ਜਵਾਬ ਦੇਣਾ ਉਹ ਕੱਲੀ ਸਿਆਸਤ ਪੰਜਾਬ ਚ ਨਾ ਕਰੋ ਪੰਜਾਬ ਨੂੰ ਜਿਹੜੇ ਹਨੇਰੇ ਖੂਚ ਲਿਆ ਕੇ ਆਜਾਮ ਆਦਮੀ ਪਾਰਟੀ ਨੇ ਸਕਤਾ ਇਹਦੀ ਜ਼ਿੰਮੇਵਾਰੀ ਦੱਸੋ ਕੀ ਦੀ ਐ ਜੋ ਅੱਜ ਪੰਜਾਬ ਦੇ ਹਾਲਾਤ ਨੇ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ 4 ਸਾਲ ਤੁਹਾਡੀ ਸਰਕਾਰ ਦੇ ਬੀਤ ਗਏ ਦੱਸੋ ਜੀ ਤੁਸੀਂ ਕਰਜ਼ੇ ਦੇ ਉੱਤੇ ਕੀ ਪੰਜਾਬ ਨੂੰ ਅਜੇ ਤੱਕ ਜਵਾਬ ਦਿੱਤਾ ਕਿ ਕੇਜਰੀਵਾਲ ਦੇ ਪਿੱਛੇ ਸਾਰਾ ਪੰਜਾਬ ਲਟਾਤਾ ਉਰੇ 50-50 ਲੱਖ ਦੇ ਹਾਈਪ ਹੈਲੀਪੈਡ ਬਣ ਰਹੇ ਨੇ ਪੰਜਾਬ ਨੂੰ ਕੀ ਮਿਲਿਆ ਜੀ ਕੋਈ ਵੱਡੀ ਇੰਡਸਟਰੀ ਭਗਵੰਤ ਮਾਨ ਜੀ ਪੰਜਾਬ ਚ ਲਿਆਂਦੀ ਤਾਂ ਖੜੇ ਹੋ ਕੇ ਦੱਸੋ ਕੋਈ ਵੱਡਾ ਸਕੂਲ ਕੋਈ ਵੱਡਾ ਕਾਲਜ ਕੋਈ ਵੱਡਾ ਹਾਈਵੇ ਦੱਸੋ ਤਾਂ ਸਹੀ ਪੰਜਾਬ ਨੂੰ ਕੀ ਦੇਣਾ ਕੋਈ ਵੱਡਾ ਹਸਪਤਾਲ ਦੱਸੋ ਤਾਂ ਸੀ ਕੀ ਪੰਜਾਬ ਨੂੰ ਦੇਣਾ ਕਿ ਸਾਰਾ ਪੰਜਾਬ ਅਸੀਂ ਸਿਰਫ ਤੂੰ ਤੂੰ ਮੈਂ ਮੈਂ ਤੇ ਲਟਾ ਦੇਣਾ ਕਿ ਸਾਰਾ ਪੰਜਾਬ ਅਸੀਂ ਇਕੱਲਾ ਅਰਵਿੰਦ ਕੇਜਰੀਵਾਲ ਦੀ ਸਿਆਸਤ ਤੇ ਲੁਟਾ ਦੇਣਾ ਇਹ ਗੱਲਾਂ ਦਾ ਹਿਸਾਬ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪੰਜਾਬ ਮੰਗਦਾ ਸੋ ਮੈਂ ਬੇਨਤੀ ਕਰਦਾ ਕਿ ਆਓ ਮੁੱਦਿਆਂ ਤੇ ਰਾਜਨੀਤੀ ਕਰੀ ਮੈਂ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਇਹ ਗੱਲਾਂ ਦਾ ਜਵਾਬ ਦੇਵੇ ਚਾਹੇ ਬੇਅਦਬੀ ਨੂੰ ਲੈ ਕੇ ਨਰੇਸ਼ যাদਬ ਡੇਰਾ ਸਿਰਸਾ ਤੇ ਹਾਤਿਸ਼ੀ ਇਸ ਗੱਲ ਦਾ ਜੇ ਹਿੰਮਤ ਜੇ ਆਮ ਆਦਮੀ ਪਾਰਟੀ ਅੱਜ ਸਰਕਾਰ ਚ ਹੈ ਤੇ ਹਿੰਮਤ ਰੱਖਦੀ ਹੈ ਇਹ ਤਿੰਨ ਗੱਲਾਂ ਦਾ ਸਾਹਮਣੇ ਆ ਕੇ ਜਵਾਬ ਦੇਵੇ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਤੇ ਚੌਥੀ ਗੱਲ ਇਹ ਜਿਹੜੀ ਗੈਂਗਸਟਰ ਦੇ ਹੱਕ ਦੇ ਵਿੱਚ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਹੈ ਇਹ ਆਪਾਂ ਸਾਰਾ ਦਿਨ ਕੱਲਾ ਗੈਂਗਸਟਰ ਗੈਂਗਸਟਰ ਕਰਕੇ ਪੁਰਾਣੀਆਂ ਸਰਕਾਰਾਂ ਤੇ ਇਲਜ਼ਾਮ ਲਾ ਕੇ ਇਹ ਨਹੀਂ ਸਰਨਾ ਮੁੱਖ ਮੰਤਰੀ ਸਾਹਿਬ ਇਹ ਦੱਸੋ ਕਿ ਜੱਗੂ ਭਗਵਾਨ ਪੁਰੀਏ ਦੇ ਹੱਕ ਦੇ ਵਿੱਚ ਇਹ ਜਿਹੜਾ ਐਫੀਡੇਵਿਟ ਮੁਹਾਲੀ ਦੀ ਜ਼ਿਲ੍ਹਾ ਅਦਾਲਤ ਜਜ ਹਰਦੀਪ ਸਿੰਘ ਜੀ ਦੀ ਕੋਰਟ ਦੇ ਵਿੱਚ ਫਾਈਲ ਹੋਇਆ ਜਿੱਥੋਂ ਉਹਨੂੰ ਡਿਸਚਾਰਜ ਕਰਾਇਆ ਇਹ ਕੀ ਦੇ ਕਹਿਣ ਤੇ ਐਫੀਡੇਵਿਟ ਦਿੱਤਾ ਗਿਆ ਇਹ ਪੰਜਾਬ ਦੇ ਲੋਕ ਅੱਜ ਮੁੱਖ ਮੰਤਰੀ ਤੋਂ ਸਵਾਲ ਕਰਦੇ ਨੇ ਕਿਉਂਕਿ ਪੰਜਾਬ ਦਾ ਨੁਕਸਾਨ ਕਰਨ ਦੇ ਵਿੱਚ ਆਮ ਆਦਮੀ ਪਾਰਟੀ ਕਿਸੇ ਕਿਸਮ ਦੀ ਵੀ ਕੋਈ ਕਸਰ ਨਹੀਂ ਛੱਡ। ਇਹ ਆਰਡਰ ਹੈ ਜੀ ਕੋਰਟ ਦਾ ਉਹਨੂੰ ਡਿਸਚਾਰਜ ਕਰਨ ਦਾ ਮੈਂ ਤੁਹਾਨੂੰ ਆਰਡਰ ਦੱਸ ਦਿੰਦਾ। ਇਹ ਨਾ ਜੀ ਇੱਕ ਮੈਟਰ ਹੈ ਕਿ ਪਰਚਾ ਹੋਇਆ 4 ਇਹਦੇ ਵਿੱਚ ਅਕਿਊਜ਼ਡ ਮੋਹਾਲੀ ਦੀ ਕੋਰਟ ਦੇ ਵਿੱਚ ਉਹ 4 ਅਕਿਊਜ਼ਡ ਨੇ ਉਹਨਾਂ ਤੇ ਇਲਜ਼ਾਮ ਹੈ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਮਿਲ ਕੇ ਹਿੰਦੂ ਲੀਡਰਾਂ ਦੇ ਕਤਲ ਕਰਨ ਦੀ ਸਾਜ਼ਿਸ਼ ਹੋ ਰਚ ਰਹੀ ਸੀ ਤੇ ਪੰਜਾਬ ਦੀ ਸਰਕਾਰ ਉੱਥੇ ਜਾ ਕੇ ਕਹਿੰਦੀ ਹੈ ਕਿ ਜੀ ਬਾਕੀ 3 ਦੇ ਖਿਲਾਫ ਤਾਂ ਕੇਸ ਚਲਾ ਲਓ ਜਿਹੜਾ ਜੱਗੂ ਭਗਵਾਨਪੁਰੀ ਹੈ ਉਹਦੇ ਖਿਲਾਫ ਸਾਡੇ ਕੋਲੇ ਕੋਈ ਸਬੂਤ ਨਹੀਂ ਸਿਰਫ ਸਟੇਟਮੈਂਟਾਂ ਨੇ ਮਤਲਬ ਅਸੀਂ ਅਦਾਲਤ ਤੇ ਗੱਲ ਨਹੀਂ ਛੱਡਣੀ ਚਾਹ ਰਹੇ ਮੈਂ ਕਹਿੰਦਾ ਕਿ ਜੇ ਉਹ ਬੇਕਸੂਰ ਹੋਊਗਾ ਅਦਾਲਤ ਬਰੀ ਕਰ ਦੂਗੀ ਜੇ ਉਹ ਦੋਸ਼ੀ ਹੋਊਗਾ ਤਾਂ ਅਦਾਲਤ ਦੋਸ਼ ਤੈਅ ਕਰ ਦੂਗੀ ਪੰਜਾਬ ਸਰਕਾਰੇ ਗੱਲ ਕਵੇ ਕਿ ਸਾਡੇ ਕੋਲੇ ਸਬੂਤ ਹੈ ਨਹੀਂ ਤੇ ਦੂਜੇ ਪਾਸੇ ਪੰਜਾਬ ਸਰਕਾਰ ਕੀ ਕਰ ਰਹੀ ਐ ਅਸੀਂ ਦੇਖਿਆ ਹੀ ਐ ਉੱਥੇ ਦੁਆਬੇ ਦੀ ਧਰਤੀ ਤੇ ਰਾਜਾ ਜੀ ਦੇ ਸਥਾਨ ਤੇ ਜਾ ਕੇ ਜਿਨੇ ਭੱਦੀ ਸ਼ਬਦਾਵਲੀ ਮੁੱਖ ਮੰਤਰੀ ਭਗਵੰਤ ਮਾਨ ਨੇ ਵਰਤੀ ਜੋ ਉੱਥੇ ਸਿਆਸਤ ਕੀਤੀ ਉਹ ਸਾਰਿਆਂ ਦੇ ਸਾਹਮਣੇ ਹੁਣ ਤਾਂ ਆਮ ਆਦਮੀ ਪਾਰਟੀ ਦੇ ਆਪ ਦੇ ਲੋਕ ਛੱਡ ਕੇ ਜਾ ਰਹੇ ਨੇ ਡਾਕਟਰ ਸੁਖੀ ਨੇ ਪਿਛਲੇ ਦਿਨੀ ਕੈਬਨਿਟ ਦਾ ਦਰਜਾ ਤੇ ਚੇਅਰਮੈਨ ਹੀ ਛੱਡੀ ਐ ਪਰ ਮੇਰਾ ਫੇਰ ਵੱਡਾ ਸਵਾਲ ਹੈ ਕਿ ਸੰਗਤਾਂ ਦੇ ਰੋਧ ਦੇ ਅੱਗੇ ਡਾਕਟਰ ਸੁਖੀ ਨੇ ਛੱਡ ਤਾਂ ਦਿੱਤੀ ਪਰ ਡਾਕਟਰ ਸੁਖੀ ਖੜੇ ਤਾਂ ਆਮ ਆਦਮੀ ਪਾਰਟੀ ਚ ਨੇ ਕੀ ਆਮ ਆਦਮੀ ਪਾਰਟੀ ਨਾਲ ਸਹਿਮਤ ਨੇ ਸੋ ਇਹ ਜਿਹੜੀਆਂ ਗੱਲਾਂ ਨੇ ਕਿ ਅਸੀਂ ਅਦਾਲਤਾਂ 'ਚ ਜਾ ਕੇ ਇਹ 12 1 2026 ਦਾ ਆਰਡਰ ਲੋੜੀ ਤੋਂ ਇੱਕ ਦਿਨ ਪਹਿਲਾਂ ਦਾ ਇਹਦੇ 'ਚ ਸਪਸ਼ਟ ਲਿਖਿਆ ਹੈ ਕਿ ਪੰਜਾਬ ਸਰਕਾਰ ਨੇ ਸੈਂਕਸ਼ਨ ਨਹੀਂ ਦਿੱਤੀ ਜਗੂ ਭਗਵਾਨਪੁਰੀਏ ਦੇ ਖਿਲਾਫ ਕੇਸ ਚ ਲਾਉਣ ਲਈ ਕਿਉਂਕਿ ਜੱਗੂ ਭਗਵਾਨਪੁਰੀਏ ਦੇ ਖਿਲਾਫ ਕੋਈ ਸਬੂਤ ਨਹੀਂ ਕਹਿੰਦੇ ਸਿਰਫ ਜਿਹੜੇ ਨਾਲ ਦੇ ਦੋਸ਼ੀ ਨੇ ਉਹਨਾਂ ਦੀਆਂ ਸਟੇਟਮੈਂਟਾਂ ਨੇ ਭਾਈ ਬੜੇ ਐਸੇ ਕੇਸ ਨੇ ਜਿੱਥੇ ਦੋਸ਼ੀਆਂ ਦੀਆਂ ਸਟੇਟਮੈਂਟਾਂ ਹੁੰਦੀਆਂ ਨੇ ਤਾਂ ਕੋਰਟ ਨੇ ਦੇਖਣਾ ਇਹ ਪੰਜਾਬ ਸਰਕਾਰ ਕੌਣ ਹੈ ਗੈਂਗਸਟਰ ਨੂੰ ਕਲੀਨ ਚਿੱਟ ਦੇਣ ਵਾਲੀ ਇਹਦਾ ਮਤਲਬ ਕੋਈ ਗਿਵਨ ਟੇਕ ਹੋਈ ਹੈ ਜਿਹਦੇ ਬਾਰੇ ਇਹਨਾਂ ਨੂੰ ਸਾਹਮਣੇ ਆ ਕੇ ਦੱਸਣਾ ਪਊ ਹੋਰ ਕਿਸੇ ਦਾ ਕੋਈ ਸਵਾਲ ਹੋਵੇ ਦੇਖੋ ਜੀ 2014 ਚੌਦੀ ਆਮ ਆਦਮੀ ਪਾਰਟੀ ਆਈ ਹੈ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਉਹਦੇ ਹੁਣ ਦੋ ਵੱਡੇ ਕਾਰਨ ਨੇ ਜਿਹੜੇ ਇਹਨਾਂ ਦੇ ਕੰਨੀ ਜਾ ਰਹੇ ਨੇ ਪਹਿਲੀ ਗੱਲ ਤਾਂ ਕਿ ਇਹਨਾਂ ਦੇ ਵਿਧਾਇਕ ਨੂੰ ਹੀ ਸਜ਼ਾ ਹੋਗੀ ਉਹ ਇਲਜ਼ਾਮ ਨਹੀਂ ਰਹਿ ਗਿਆ ਇੱਕ ਕੋਰਟ ਦੀ ਜੁਡੀਸ਼ੀਅਲ ਕੋਰਟ ਦੀ ਫਾਈਂਡਿੰਗ ਆ ਗਈ ਕਿ ਨਰੇਸ਼ ਯਾਦਵ ਨੂੰ ਬੇਅਦਬੀਆਂ ਦੇ ਕੇਸ 'ਚ ਮਲੇਰ ਕੋਟਲਾ ਦੀ ਕੋਰਟ ਨੇ ਸਜ਼ਾ ਕੀਤੀ ਹੈ ਤੇ ਉਹਨੂੰ ਬਚਾਉਣ ਤੱਕ ਇਸ ਹੱਦ ਤੱਕ ਗਏ ਕਿ ਪਹਿਲਾਂ ਤਾਂ ਕੇਸ ਵਿਡਰੋ ਕਰਨਾ ਚਾਹਿਆ ਬਾਅਦ ਦੇ ਵਿੱਚ ਉਹਨੂੰ ਟਿਕਟ ਵੀ ਦਿੱਤੀ ਅਗਲੀ ਵਿਧਾਨ ਸਭਾ 'ਚ ਇਹਦਾ ਮਤਲਬ ਆਮ ਆਦਮੀ ਪਾਰਟੀ ਦੀ ਮਿਲੀ ਭੁਗਤ ਔਰ ਦੂਸਰਾ ਜਸਟਿਸ ਜੋਰਾ ਸਿੰਘ ਜਿਨ੍ਹਾਂ ਨੇ ਬੇਅਦਬੀ ਦੇ ਕੇਸਾਂ ਦੀ ਇਨਵੈਸਟੀਗੇਸ਼ਨ ਕੀਤੀ ਬਾਅਦ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਲੀਗਲ ਵਿੰਗ ਦੇ ਪ੍ਰਧਾਨ ਬਣੇ ਉਹਨਾਂ ਨੇ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਕੀਤਾ ਕਿ ਮੇਰੇ ਨਾਲ ਆ ਕੇ ਬਹਿਸ ਕਰੋ ਕਿਉਂਕਿ ਬੇਅਦਬੀ ਦੇ ਕੇਸਾਂ ਦੇ ਵਿੱਚ ਬੇਅਦਬੀ ਦਾ ਜੋ ਕੁਝ ਹੋਇਆ ਪੰਜਾਬ 'ਚ ਇਹ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਹੈ ਸੋ ਜਸਟਿਸ ਜੋਰਾ ਸਿੰਘ ਤਾਂ ਆਮ ਆਦਮੀ ਪਾਰਟੀ ਦੇ ਲੀਗਲ ਵਿੰਗ ਦੇ ਪ੍ਰਧਾਨ ਨੇ ਸੋ ਇਥੇ ਸਪਸ਼ਟ ਹੋ ਜਾਂਦਾ ਹੈ ਕਿ ਇੱਕ ਗੰਦੀ ਰਾਜਨੀਤੀ ਇਹੀ ਪਾਰਟੀ ਪੰਜਾਬ ਦੇ ਵਿੱਚ ਲੈ ਕੇ ਆਈ ਹੈ ਜਿਹਦੇ ਤੇ ਕੋਰਟ ਦੀ ਵੀ ਫਾਈਨਡਿੰਗ ਆ ਗਈ ਜਿਹਦੇ ਤੇ ਇਹਨਾਂ ਦੇ ਆਪ ਦੇ ਜਸਟਿਸ ਜੋਰਾ ਸਿੰਘ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਉਹਨਾਂ ਨੇ ਵੀ ਸਵਾਲ ਖੜੇ ਕਰਤੇ ਤੋਂ ਬਧ ਰੱਖੀ ਹੈ ਜੇ ਸੀਐਮ ਸਾਹਿਬ ਐਸਜੀਪੀਸੀ ਨੇ ਜਿਹੜੇ ਡਾਇਰੈਕਸ਼ਨ ਆਮ ਆਮੀ ਪਾਰਟੀ ਦਾ ਖੁਦ ਸਿਪਾਹੀ ਕਹਿੰਦੇ ਨੇ ਅਕਾਲੀ ਦਲ ਅਕਾਲੀ ਦਲ ਅਕਾਲੀ ਦਲ ਦੇ ਕੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚੁਣੀ ਹੋਈ ਸੰਸਥਾ ਸ਼੍ਰੋਮਣੀ ਅਕਾਲੀ ਦਲ ਸਿੱਧੇ ਤੌਰ ਤੇ ਚੋਣਾ ਲੜਦਾ ਇਹ ਸਾਡਾ ਮੀਰੀ ਪੀਰੀ ਦਾ ਸਿਧਾਂਤ ਹੈ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਉੱਥੇ ਨੁਮਾਇੰਦੇ ਜਿੱਤ ਕੇ ਜਾਂਦੇ ਨੇ ਔਰ 100 ਸਾਲ ਤੋਂ ਵੀ ਵੱਧ ਇਹ ਸੇਵਾ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੀ ਹੈ ਚੋਣਾ ਤਾਂ ਸਾਰੇ ਲੜਦੇ ਨੇ ਸਿਮਰਜੀਤ ਸਿੰਘ ਮਾਨ ਸਾਹਿਬ ਵੀ ਲੜਦੇ ਨੇ ਅਕਾਲੀ ਦਲ ਰਵੀ ਅੰਦਰ ਵਾਲੇ ਵੀ ਲੜਦੇ ਨੇ ਕਾਂਗਰਸ ਅਸਿੱਧੇ ਢੰਗ ਨਾਲ ਲੜਦੀ ਹੈ ਪਰ ਲੋਕਾਂ ਨੇ ਹਮੇਸ਼ਾ ਵਿਸ਼ਵਾਸ ਜਤਾਇਆ ਅਕਾਲੀ ਦਲ ਤੇ ਸੋ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜੁਣਿਆ ਸੋ ਭਗਵੰਤ ਮਾਨ ਸਾਹਿਬ ਮੈਨੂੰ ਇਹ ਦੱਸ ਦੇਣ ਕਿ ਭਗਵੰਤ ਮਾਨ ਸਾਹਿਬ ਕਿਦੇ ਇਸ਼ਾਰੇ ਤੇ ਚੱਲਦੇ ਕੀ ਭਗਵੰਤ ਮਾਨ ਸਾਹਿਬ ਪੰਜਾਬ ਦੇ ਫੈਸਲੇ ਲੈ ਸਕਦੇ ਨੇ ਕਿਉਂਕਿ ਮੈਂ ਤਾਂ ਹੁਣ ਇਹਨਾਂ ਦਾ ਆਪ ਦੇ ਇੱਕ ਮੁਖ ਬੁਲਾ ਰਹੇ ਆ ਬਾਪ ਗਰੇਵਾਲ ਜਿਹੜੇ ਕਿ ਸ਼ਰਿਆਂ ਅੱਜਕੱਲ ਸਟੇਟਮੈਂਟਾਂ ਦਿੰਦੇ ਨੇ ਉਹ ਕਹਿੰਦੇ ਕਿ ਮੁੱਖ ਮੰਤਰੀ ਦੇ ਹਾਲਾਤ ਨੇ ਕਿ ਸੰਗਰੂਰ ਜ਼ਿਲ੍ਹੇ ਤੋਂ ਬਾਹਰ ਮੁੱਖ ਮੰਤਰੀ ਕੋਈ ਬਦਲੀ ਨਹੀਂ ਕਰ ਸਕਦੇ ਸਭ ਕੁਝ ਦਿੱਲੀ ਤੋਂ ਪੁੱਛ ਕੇ ਹੁੰਦਾ ਕੀ ਪੰਜਾਬ ਨੇ ਦਿੱਲੀ ਨੂੰ ਵੋਟ ਪਾਈ ਹੈ ਕਿ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਚੁਣਿਆ ਸੋ ਮੁੱਖ ਮੰਤਰੀ ਦਾ ਇੱਕੋ ਕੰਮ ਰਹਿ ਗਿਆ ਕਿ ਆਪਣੀ ਗੱਲਾਂ ਤੋਂ ਧਿਆਨ ਪਟਕਾਓ ਦੂਜੇ ਦੇ ਗੱਲ-ਗੱਲ ਪਾਓ ਫੋਮਾ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਗੰਦੀ ਸਿਆਸਤ ਬੰਦ ਕਰ ਦਿਓ ਇਹ ਧਰਮ ਦੀ ਸਿਆਸਤ ਬੰਦ ਕਰ ਦਿਓ ਜਿਹੜੀ 92 ਐਮਐਲਏ ਤੁਹਾਨੂੰ ਦਿੱਤੇ ਨੇ ਉਹ ਪੰਜਾਬ ਦੀ ਤਰੱਕੀ ਡਿਵੈਲਪਮੈਂਟ ਲਈ ਦਿੱਤੇ ਨੇ ਮੁੱਖ ਮੰਤਰੀ ਸਾਹਿਬ ਉਹ ਤੇ ਧਿਆਨ ਦੇਣ ਔਰ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਅੱਗੇ ਇੱਕ ਫੀਲੇ ਰੱਖੇ ਨੇ ਸਾਰਾ ਦਿਨ ਸੰਸਥਾਵਾਂ ਬਦਨਾਮ ਕਰਨ ਦੇ ਲਈ ਜਿਨ੍ਹਾਂ ਦੇ ਉੱਤੇ ਆਪ ਦੇ ਬੜੇ ਵੱਡੇ ਸਵਾਲ ਨੇ ਉਹ ਵੀ ਇਹ ਸਮਝਣ ਕਿ ਉਹ ਪੰਥ ਦੇ ਨਾਲ ਖੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਖੜੇ ਨੇ ਕਿ ਉਹ ਏਡੀ ਆਮ ਆਦਮੀ ਪਾਰਟੀ ਹੈ ਇਹਦੇ ਨਾਲ ਖੜੇ ਨੇ ਉਹ ਵੀ ਜਵਾਬ ਦੇ ਦੇਣ ਦੇਖੋ ਰਵਨੀਤ ਬਿੱਟੂ ਸਾਹਿਬ ਬੀਜੇਪੀ ਦੀ ਦੂਜੀ ਕਗਨਰ ਨੌਤ ਨੇ ਬਿੱਟੂ ਸਾਹਿਬ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਉਹ ਕੀ ਬਿਆਨ ਦਿੰਦੇ ਨੇ ਬਿੱਟੂ ਸਾਹਿਬ ਦਾ ਬਿਆਨ ਦਾ ਮਕਸਦ ਹੁੰਦਾ ਹੈ ਕਿ ਸਿਰਫ ਤੇ ਸਿਰਫ ਇੱਕ ਦਿਨ ਮੈਂ ਸੁਰਖੀਆਂ ਚ ਕਿੱਦਾਂ ਰਹਿਣਾ ਇਹ ਉਹੀ ਰਵਨੀਤ ਬਿੱਟੂ ਨੇ ਤੁਸੀਂ ਯਾਦ ਕਰਿਆ ਕਰੋ ਇਹ ਦਿੱਲੀ ਦੇ ਪਾਰਕਾਂ ਚ ਫਿਰਦੇ ਸੀ ਕਹਿੰਦੇ ਸੀ ਬੀਜੇਪੀ ਵਾਲਾ ਲੱਭ ਜੇ ਸਹੀ ਮੈਂ ਚਪੇੜਾ ਮਾਰੂੰਗਾ ਤੇ ਆ ਜੋ ਅੱਜ ਸੇ ਬੀਜੇਪੀ ਦੇ ਵਿੱਚ ਜਾ ਕੇ ਮੰਤਰੀ ਬਣੇ ਬੈਠੇ ਨੇ ਸੋ ਮੈਂ ਨਹੀਂ ਸਮਝਦਾ ਕਿ ਰਵਨੀਤ ਬਿੱਟੂ ਸਾਹਿਬ ਦੀ ਗੱਲ ਨੂੰ 1% ਵੀ ਸੀਰੀਅਸ ਲੈਣਾ ਚਾਹੀਦਾ ਹਾਂ ਬੀਜੇਪੀ ਇਹਦੇ ਤੇ ਜ਼ਰੂਰ ਸਪਸ਼ਟੀਕਰਨ ਦੇਵੇ ਕਿਉਂਕਿ ਬੀਜੇਪੀ ਤਾਂ ਉਹ ਸਰਕਾਰਾਂ ਦੇ ਵਿੱਚ ਆ ਭਾਈ ਵੱਲ ਰਹੀ ਹੈ ਸੋ ਕੋਈ ਜ਼ਿੰਮੇਵਾਰ ਬੰਦਾ ਮਤਲਬ ਬਿੱਟੂ ਸਾਹਿਬ ਜ਼ਿੰਮੇਵਾਰ ਬੰਦੇ ਨਹੀਂ ਹੈ ਕੋਈ ਜ਼ਿੰਮੇਵਾਰ ਬੰਦਾ ਸਾਹਮਣੇ ਆਵੇ ਤੇ ਦੱਸੇ ਕਿ ਬਿੱਟੂ ਸਾਹਿਬ ਨਾਲ ਸਹਿਮਤ ਹੈ ਕਿ ਸਹਿਮਤ ਨਹੀਂ ਇਹ ਕੋ ਸ਼੍ਰੋਮਣੀ ਅਕਾਲੀ ਦਲ ਦੀ ਆਫੀਸ਼ੀਅਲ ਸਟੇਟਮੈਂਟ 2024 ਤੋਂ ਜਦੋਂ ਅਸੀਂ ਪਾਰਲੀਮੈਂਟ ਦੀ ਚੋਣਾਂ ਤੋਂ ਪਹਿਲਾਂ ਡਾਕੂਮੈਂਟ ਜਾਰੀ ਕਰਕੇ ਆਨ ਰਿਕਾਰਡ ਸੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਪੰਜਾਬ ਦੇ ਇਸ਼ੂਸ ਦੇ ਨਾਲ ਖੜੇ ਹਾਂ ਔਰ ਪੰਜਾਬ ਦੇ ਇਸ਼ੂਸ ਬੜੇ ਸਪਸ਼ਟ ਨੇ ਜਿਦੇ ਚ ਅਸੀਂ ਕਿਸਾਨੀ ਕਰਜ਼ੇ ਨੂੰ ਮਾਫ਼ ਕਰਨ ਦੀ ਗੱਲ ਕਰਦੇ ਹਾਂ ਪੰਜਾਬ ਦੇ ਸਿਰ ਤੇ ਜਿਹੜਾ 4.5 ਲੱਖ ਕਰੋੜ ਦਾ ਕਰਜ਼ਾ ਹੈ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਕਿਸੇ ਤਰੀਕੇ ਬਿਲ ਆਊਟ ਕੀਤਾ ਜਾਵੇ ਅਸੀਂ ਬੰਦੀ ਸਿੰਘਾਂ ਦੀ ਜਿਹੜੇ ਆਪਣੀ ਸਜ਼ਾਵਾਂ ਤੋਂ ਵੀ ਦੁੱਗਣੀਆਂ ਕੱਟ ਚੁੱਕੇ ਨੇ ਔਰ ਹਿਊਮਨ ਰਾਈਟ ਦਾ ਮਸਲਾ ਕਿਉਂਕਿ ਜੋ ਉਹਨਾਂ ਨੇ ਕੀਤਾ ਉਹਨਾਂ ਨੇ ਮੰਨਿਆ ਤੇ ਭੁਗਤ ਲਿਆ ਦੇਸ਼ 'ਚ ਦੋਹਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਉਹਨਾਂ ਨੂੰ ਛੱਡਿਆ ਜਾਵੇ ਸੋ ਅਸੀਂ ਤਾਂ ਪੰਜਾਬ ਦੇ ਨਾਲ ਖੜਿਆ ਅਸੀਂ ਰਾਜਧਾਨੀ ਦੇ ਇਸ਼ੂ ਤੇ ਖੜਿਆ ਅਸੀਂ ਐਸਵਾਈਐਲ ਦੇ ਇਸ਼ੂ ਤੇ ਖੜਿਆ ਸਾਡੇ ਕੋਰ ਇਸ਼ੂਜ਼ ਨੇ ਸ਼ਰੋਮਣੀ ਅਕਾਲੀ ਦਲ ਪੰਜਾਬ ਪੰਥ ਤੇ ਪੰਜਾਬ ਦੀ ਪਹਿਰੇਦਾਰੀ ਕਰਦਾ ਉਹ ਮੁੱਦਿਆਂ ਨੂੰ ਲੈ ਕੇ ਅੱਗੇ ਚੱਲਦਾ ਕਾਂਗਰਸ ਤੋਂ ਬਿਨਾ ਕਿਉਂਕਿ ਕਾਂਗਰਸ ਦੀ ਸਾਡੇ ਨਾਲ ਖੂਨ 'ਚ ਦੁਸ਼ਮਣੀ ਹੈ ਚਾਹੇ ਅਕਾਲ ਤਖਤ ਸਾਹਿਬ ਤੇ ਤਿਆਰੀ ਕਰਨਾ ਹੋਵੇ ਚਾਹੇ ਦਿੱਲੀ 'ਚ 84 ਦਾ ਸਿੱਕ ਕਤਲੇਆਮ ਕਰਨਾ ਹੋਵੇ ਉਸ ਤੋਂ ਬਿਨਾ ਕੋਈ ਵੀ ਨੈਸ਼ਨਲ ਪਾਰਟੀ ਜਿਹੜੀ ਪੰਜਾਬ ਦਾ ਭਲਾ ਚਾਹੁੰਦੀ ਹੈ ਜਿਹੜੀ ਸਾਡੇ ਇਸ਼ੂਸ ਨਾਲ ਸਹਿਮਤ ਹੈ ਉਹ ਪੰਜਾਬ ਚ ਆ ਕੇ ਸਾਡੇ ਨਾਲ ਗੱਲ ਕਰੇ ਪਰ ਅਸੀਂ ਇਸ਼ੂਸ ਸਾਡੇ ਲਈ ਪਹਿਲਾਂ ਨੇ ਜਿਹੜੀ ਬੀਜੇਪੀ ਦੇ ਬਿਆਨ ਨੇ ਦੇਖੋ ਬੀਜੇਪੀ ਦੇ ਅੰਦਰ ਆਪਣੇ ਅੰਦਰ ਸੋਚ ਸਕਦੀ ਹੈ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਤਾਂ ਕੋਈ ਸਟੇਟਮੈਂਟ ਨਹੀਂ ਕਿਸੇ ਲੀਡਰ ਦੀ ਕੋਈ ਸਟੇਟਮੈਂਟ ਨਹੀਂ ਹਾਂ ਬੀਜੇਪੀ ਦੇ ਅੰਦਰ ਦੋ ਸੁਰ ਨੇ ਸੋ ਉਹਨਾਂ ਦਾ ਇੰਟਰਨਲ ਮੈਟਰ ਹੈ ਉਹ ਆਪਸ ਚ ਸਲਾਹ ਕਰ ਲੈਣ ਕਿ ਕੀ ਕਰਨ ਚੰਦ ਜੀ ਤਾਂ ਬਰਾੜ ਕਹਿੰਦੇ ਕਹਿੰਦੇ ਦਾ ਜਕ ਜੋੜ ਹੈਗਾ ਉਹ ਗੱਲਾਂ ਚੱਲ ਰਹੀ ਨੇ ਹੋ ਜਾਣਾ ਤੇ ਮੈਂ ਸੋਚਿਆ ਕਿ ਖੰਬੇ ਨਾਲ ਕਿਉਂ ਜੁੜਨਾ ਨਾ ਸਾਰਾ ਜੁੜਨਗੇ ਤੇ ਸਿੱਧਾ ਟਰਾਂਸਫਰ ਨਾਲ ਜੋੜ ਲਾਈਏ ਚੰਗੀ ਗੱਲ ਹੈ ਬਰਾੜ ਸਾਹਿਬ ਨੂੰ ਬਰਾੜ ਸਾਹਿਬ ਨੂੰ ਸਮਝ ਲੈਣਾ ਚਾਹੀਦਾ ਬਾਦ ਸਾਡੇ ਨੂੰ ਸਮਝ ਲੈਣਾ ਚਾਹੀਦਾ ਵੀ ਜੇ ਬੱਲਵ ਦੀ 11000 ਕੇਵੀ ਨਾਲ ਜੋੜ ਦਈਏ ਬੱਲਵ ਦਾ ਹੀ ਪਟਾਕਾ ਪੈਂਦਾ ਹੋਰ ਕਿਸੇ ਦਾ ਕੁਛ ਨਹੀਂ ਜਾਣਾ ਸੀਰੀਅਸ ਨੈਸ਼ਨਲ ਪਾਰਟੀ ਆਮ ਆਦਮੀ ਪਾਰਟੀ ਤਾਂ ਦੇਸ਼ ਤੋਂ ਹੀ ਖਤਮ ਹੋ ਚੁੱਕੀ ਹੈ ਪੰਜਾਬ 'ਚ ਸਰਕਾਰ ਹੈ ਜਿਹਦੇ ਕਰਕੇ ਇਹ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਿੰਦੇ ਅਸੀਂ ਮੰਨਦੇ ਨਹੀਂ ਇਹਨੂੰ ਨੈਸ਼ਨਲ ਪਾਰਟੀ ਬੀਜੇਪੀ ਪੰਜਾਬ ਦੇ ਮੁੱਦਿਆਂ ਦੇ ਮੰਨਦੀ ਹੈ ਤਾਂ ਦੋਰੀ ਤਾਂ ਬਾਜੀ ਦੇ ਵਿੱਚ ਪੰਜਾਬ ਦੀ ਕੰਨਾਂ ਨਾਲ ਉਹ ਸਿੱਟੂ ਸੇਕਾ ਬਹੁਤ ਆਏ ਜੀ ਇਹ ਕੋਰਟ ਨਹੀਂ ਕਿ ਸਟਾਰਚ ਦਾ ਕਰ ਦਿੱਤਾ ਹਾਂਜੀ ਆ ਕੋਰਟ ਨੇ ਡਿਸਟਾਰਚ ਕਰਿਆ ਨਾ ਕਿ ਸਟੇਟਮੈਂਟ ਤੇ ਡਿਸਟਾਰਚ ਵਧੀਆ ਨਾ ਭਾਈ ਨਹੀਂ ਨਹੀਂ ਆਮ ਆਮੀ ਆਮੀ ਕੋਰਟ ਹੀ ਹੋਇਆ ਮਤਲਬ ਤੁਸੀਂ ਦੇਖੋ ਵੀ ਇਹਦੇ ਤੇ ਗੱਲ ਕਰਨੀ ਨਹੀਂ ਆ ਰਹੀ ਮਤਲਬ ਸਵੇਰ ਆ ਤੁਸੀਂ ਕਹਿ ਰਹੇ ਹੋ ਕਿ ਇਹਦੇ ਖਿਆਲ ਸਾਡੇ ਕੋਲ ਤੁਸੀਂ ਕਰੀਏ ਇਹ ਪ੍ਰੈਸ ਕਾਨਫਰੈਂਸ ਰੱਖੀ ਗਈ ਹੈ ਉਹ ਮਸਲਾ ਕਿ ਪੰਜਾਬ ਦੇ ਅਸਲ ਇਸ਼ੂ ਹੈ ਕੀ ਨੇ ਤੇ